ਮੇਰਾ ਨਾਮ ਦਲੇਰ ਸਿੰਘ ਹੈ ਜੀ, ਪਿੰਡ ਨਮੂਲੀ 'ਚ ਮੈਂ ਰਹਿਣ ਵਾਲਾ ਹਾਂ, ਜ਼ਮੀਨ ਵੀ ਨਮੂਲੀ ਦੀ ਹੈ। ਤੇ ਇਹਨਾਂ ਨੂੰ ਮੈਂ ਕਈ ਵਾਰ ਕਿਹਾ ਵੀ ਬੰਦੇ ਨਹਿਰ ਵਾਲਿਆਂ ਨੂੰ ਵੀ ਯਾਰ ਇਹ ਲੀਕ ਕਰਦੀ ਵੀ ਨਹਿਰ ਲੀਕ ਕਰਦੀ ਵੀ, ਇਹਨੂੰ ਹੱਲ ਕਰੋ, ਸਾਡਾ ਨੁਕਸਾਨ ਬਹੁਤ ਹੋਣਾ ਹੈ। ਬਾਬੂ ਜੀ ਬਸ ਕਰ ਦੇਣਾ, ਲੋਕਾਂ ਨੂੰ ਪਹਿਲਾਂ ਪਾਣੀ ਲਾਉਣ ਦਿਓ, ਫਿਰ ਉਹ ਤੋਂ ਬਾਅਦ ਕਰਨਾ। ਤੇ ਅੱਜ ਰਾਤ ਨੂੰ ਪਾਣੀ ਨਹਿਰ ਟੁੱਟ ਗਈ ਹੈ ਤੇ ਅਸੀਂ ਬੜਾ ਜਦੋਜਹਿਦ ਕਰਕੇ ਇਹਨਾਂ ਲੋਕਾਂ ਨੂੰ ਕਿਹਾ, ਠਾਲਿਆ ਵੀ ਹੈ ਵੀ ਆ ਜਾਓ, ਨਹਿਰ ਟੁੱਟ ਗਈ ਹੈ। ਇਹ ਨਹਿਰ ਟੁੱਟ ਗਈ ਹੈ, ਹੰਦਵਾਲ ਤੋਂ ਥੱਲੇ ਕੇ ਪਾਣੀ ਚੱਲ ਗਿਆ ਸਾਰਾ ਹੀ।
ਕਿੰਨਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੈ?
ਨੁਕਸਾਨ ਨੁਕਸਾਨ ਤਾਂ ਇਹਦਾ ਇਹ ਪੰਦਰਾਂ ਵੀਹ ਕਿੱਲੇ ਦਾ, ਪੰਦਰਾਂ ਵੀਹ ਕਿੱਲੇ ਦਾ ਸਾਡੇ ਲੱਗਦੇ ਜਾਂਦੇ ਪਏ ਨਾ, ਉਹ ਤੋਂ ਅੱਗੇ ਹੰਦਵਾਲ ਪਾਣੀ ਕਿੰਨਾ ਨੁਕਸਾਨ ਹੋਇਆ, ਲਾਹੇ ਪਾਣੀ ਕਿੰਨਾ ਹੋਇਆ ਜੀ, ਇਹ ਦਾ ਲਾਹੇ ਕੇ ਪਾਣੀ ਚੱਲ ਗਿਆ।
ਉਹ ਨਹਿਰ ਮਹਿਕਮੇ ਨੇ ਇਤਲਾਹ ਕੀਤੀ ਹੋਈ?
ਨਹਿਰ ਮਹਿਕਮੇ ਮੈਂ ਦੋ ਤਿੰਨ ਮਹੀਨੇ ਕਹਿੰਦੇ ਨੂੰ ਵੀ ਨਹਿਰ ਲੀਕ ਕਰਦੀ ਪਈ ਹੈ, ਇਹਦਾ ਹੱਲ ਕਰੋ, ਇਹਦਾ ਹੱਲ ਕਰੋ। ਮੈਨੂੰ ਉਹਨਾਂ ਨੇ ਇਹ ਕਿਹਾ ਵੀ ਇਹ ਪਾਣੀ ਪਹਿਲਾਂ ਲੋਕਾਂ ਨੂੰ ਲਾਉਣ ਦੀ, ਇਹਦਾ ਫਿਰ ਹੱਲ ਕਰਨੇ ਆ। ਮੈਂ ਕਿਹਾ ਤੁਹਾਡੀ ਮਰਜ਼ੀ ਵੀ ਨਹੀਂ ਕਰਨਾ ਨਾ ਕਰੋ, ਸਾਨੂੰ ਮਾਰ ਲੱਗੇ ਤੁਸੀਂ।
ਜਦੋਂ ਹੁਣ ਨਹਿਰ ਟੁੱਟੀ ਆ, ਹੁਣ ਵੀ ਫੋਨ ਕੀਤਾ ਕੋਈ ਨਹਿਰ ਵਾਲੇ?
ਹੁਣ ਵੀ ਫੋਨ ਨਹਿਰ ਕੀਤਾ, ਇੱਕ ਹੈਗਾ ਬੰਦਾ ਨਹਿਰ ਦੇ ਮਹਿਕਮੇ 'ਚ ਰਹਿੰਦਾ, ਹੁਣ ਕੰਢੀ ਨਹਿਰ ਚੱਲ ਗਿਆ, ਉਹਨੂੰ ਟੈਲੀਫੋਨ ਕੀਤਾ ਮੇਰੇ ਭਰਾ ਨੇ, ਦਿਲਬਾਗ ਸਿੰਘ ਨੂੰ, ਸਾਡੇ ਪਿੰਡ ਦਾ ਬੰਦਾ ਉਹ ਵੀ ਦਿਲਬਾਗ ਦਿਲਬਾਗ ਸਿੰਘ, ਤੇ ਉਹ ਵੀ ਨਹਿਰ 'ਚ ਲੱਗਿਆ ਤਾਂ ਉਹਦੀ ਡਿਊਟੀ ਉੱਪਰ ਹੈ ਜਾਂ ਮੁੱਦਾ ਗੇਟਾਂ ਵੱਲ, ਤੇ ਉਹਨੂੰ ਟੈਲੀਫੋਨ ਕੀਤਾ ਵੀ ਨਹਿਰ ਟੁੱਟ ਗਈ ਹੈ ਤੇ ਨਹਿਰ ਬੰਦ ਕਰਾ ਦਿਓ। ਤੇ ਹੁਣ ਪਤਾ ਨਹੀਂ ਕਰਾਈ ਜਾਂ ਨਹੀਂ ਕਰਾਈ, ਉਹਨਾਂ ਨੂੰ ਪਤਾ ਹੋਣਾ ਜੀ, ਅਸੀਂ ਤਾਂ ਇਹੀ ਗੱਲ ਕਰ ਸਕਦੇ।
ਕੀ ਲੱਗਦਾ ਕਿ ਨਿਕਾਮੀ ਹੈ ਕਿ ਮਹਿਕਮੇ ਦੀ ਇਹ?
ਸਾਰੀ ਮਹਿਕਮੇ ਦੀ ਨਕਾਮੀ ਹੈ, ਹੋਰ ਕਿਹਦੀ ਨਕਾਮੀ ਹੈ? ਨਹਿਰ ਇੱਦਾਂ ਹੀ ਹੁੰਦੀ ਹੈ ਜੀ। ਦੇਖੋ ਜੇ ਹਾਲ ਦੇਖੋ ਜੀ ਨਹਿਰ ਦਾ, ਕਦੀ ਸਾਫ਼ ਨਹੀਂ ਕੀਤੀ ਕੋਈ, ਇਹਦੇ ਨਰੇਗਾ ਵਾਲੇ ਆਉਂਦੇ ਬਹਿ ਬੂਹ ਕੇ ਚੱਲੇ ਜਾਂਦੇ। ਕਦੀ ਦੇਖੋ ਬੂਟੀ ਦੇਖੋ ਸਾਡੀ ਨਹਿਰਾਂ ਦੇ ਆ ਕੇ ਪੱਧਰੇ ਪੱਧਰਾ ਹੋਇਆ ਸਾਰਾ ਇੱਦਾਂ ਹੀ ਹੈ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗੇ ਕਹਿੰਦੇ ਨਹਿਰ ਪੱਧਰੀ ਕਰੋ, ਜਿਹੜੀ ਕਿ ਲੀਕ ਕਰਦੀ ਹੈ ਲੀਕ ਠੀਕ ਕਰੋ। ਮੰਗ ਤਾਂ ਵੱਡੀ ਇਹੀ ਹੈ ਵੀ ਨਹਿਰ ਠੀਕ ਕਰਨੀ ਚਾਹੀਦੀ ਹੈ, ਨਹਿਰ ਤਾਂ ਠੀਕ ਹੀ ਨਹੀਂ, ਹਰ ਥਾਈਂ ਥਾਈਂ ਤੇ ਨੁਕਸਾਨ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਜੀ ਇਸ ਤੋਂ, ਮਾਲੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ, ਪਰ ਜਾਨੀ ਨੁਕਸਾਨ ਨਹੀਂ ਹੋਇਆ।
ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਵੀ ਕਹਿ ਜੀ ਤੁਹਾਨੂੰ ਕੀ ਝੂਠ ਕਹੀਏ, ਇਹ ਕਹਿਣ ਦੀ ਲੋੜ ਹੀ ਕੋਈ ਨਹੀਂ ਸਾਨੂੰ।
ਠੀਕ ਹੈ ਜੀ।
ਹਾਂਜੀ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਸੁਖਰਾਮ ਸਿੰਘ ਹੈ ਜੀ।
ਸਰ, ਆ ਜਿਹੜੀ ਨਹਿਰ ਟੁੱਟੀ ਹੈ, ਇਹ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਇੱਥੇ?
ਇਹ ਦੇਖੋ ਜੀ, ਨਹਿਰ ਪਤਾ ਨਹੀਂ ਤਿੰਨ ਜਾਂ ਚਾਰ ਵਜੇ ਰਾਤ ਦੀ ਟੁੱਟੀ ਹੈ, ਅਸੀਂ ਸਵੇਰੇ ਦੇਖੀ ਹੈ ਛੇ ਵਜੇ, ਕਿਉਂਕਿ ਪਾਣੀ ਇਹ ਸਾਰੇ ਦੇਖੋ ਨਾ, ਇੱਥੋਂ ਦਸ ਕਿੱਲੇ ਤੱਕ ਘੱਟੋ ਘੱਟ ਪਾਣੀ ਇਹ ਲੱਗ ਗਿਆ, ਦਸ ਪੰਦਰਾਂ ਕਿੱਲੇ ਗਾਂਹ ਪਤਾ ਨਹੀਂ ਕਿੰਨਾ ਪਾਣੀ ਗਿਆ। ਇਹਦਾ ਸਾਨੂੰ ਅਨੁਮਾਨ ਨਹੀਂ, ਅਸੀਂ ਤਾਂ ਇੱਥੇ ਖੜੇ ਆਂਗੇ, ਪਰ ਪਿੰਡਾਂ ਵਾਲੇ ਆ ਰਹੇ ਨੇ। ਹੁਣ ਉਹ ਬੰਦਾ ਗਿਆ ਪਿੰਡ ਵਾਲਾ, ਹੰਦਵਾਲ ਵਾਲਾ, ਕਹਿੰਦਾ ਸਾਡੇ ਪਿੰਡ ਰੌਲਾ ਪਿਆ ਸੀ, ਪਾਣੀ ਟੁੱਟ ਗਿਆ, ਨਹਿਰ ਟੁੱਟ ਗਈ ਹੈ। ਹੋ ਸਕਦਾ ਥੱਲੇ ਕਿੱਥੋਂ ਤੱਕ ਪਾਣੀ ਚਲਾ ਗਿਆ, ਕਿੰਨਾ ਨੁਕਸਾਨ ਹੋਇਆਗਾ।
ਲਾਹੇ ਤੇ ਲਾਹੇ।
ਮਹਿ ਮਹਿਕਮੇ ਨੇ ਕੋਈ ਇਤਲਾਹ ਕੀਤੀ ਇਹਦੇ ਬਾਰੇ?
ਅੱਗੇ ਲਾਹਾ ਪਿੰਡ ਹੈ। ਮਹਿਕਮੇ ਨੂੰ ਸਾਢੇ ਕੁ ਛੇ ਪੌਣੇ ਸੱਤ ਵਜੇ ਅਸੀਂ ਦਿਲਬਾਗ ਸਿੰਘ ਨੂੰ ਫੋਨ ਕੀਤਾ ਸੀ, ਕਿਉਂਕਿ ਉਹਦਾ ਸਾਡੇ ਕੋਲ ਫੋਨ ਸੀ। ਉਹ ਸ਼ਾਇਦ ਹੁਣ ਕੰਢੀ ਨਹਿਰ ਦੇ ਵਿੱਚ ਜਿਹੜਾ ਬਦਲੀ ਹੋ ਕੇ ਚਲਾ ਗਿਆ ਮੁਲਾਜ਼ਮ ਇਹਨਾਂ ਦਾ, ਉਹ ਫਿਰ ਸਾਨੂੰ ਕਹਿੰਦੇ ਲੱਕੀ ਨੂੰ ਫੋਨ ਕਰੋ। ਅਸੀਂ ਕਿਹਾ ਸਾਡੇ ਕੋਲ ਲੱਕੀ ਦਾ ਫੋਨ ਹੈ ਨਹੀਂ, ਤੂੰ ਲੱਕੀ ਨੂੰ ਫੋਨ ਕਰ। ਉਹਨੇ ਲੱਕੀ ਨੂੰ ਫੋਨ ਕਰਤਾ, ਪਾਣੀ ਉਸੇ ਵੇਲੇ ਉਹਨਾਂ ਨੇ ਬੰਦ ਕਰਤਾ ਉੱਪਰੋਂ। ਪਰ ਪਾਣੀ ਦਾ ਫਿਰ ਵੀ ਪੰਜ ਛੇ ਘੰਟੇ ਚੱਲਣਾ ਹੀ ਹੈ ਨਾ, ਜਿਹੜਾ ਪਾਣੀ ਨਹਿਰ ਦੇ ਵਿੱਚ ਆ ਰਿਹਾ ਗਾ, ਇਹ ਪਾਣੀ ਤਾਂ ਮੁੱਕ ਗਿਆ ਹੋਊਗਾ ਨਾ।
ਕੀ ਲੱਗਦਾ ਜਿਹੜੀ ਨਹਿਰ ਟੁੱਟੀ ਹੈ, ਕੋਈ ਮਹਿਕਮੇ ਦੀ ਨਾਕਾਮੀ ਹੈ ਇਹਦੇ ਵਿੱਚ?
ਨਹੀਂ, ਮਹਿਕਮੇ ਦੀ ਨਾਕਾਮੀ ਦੇ ਸਾਹਮਣੇ ਦਿਖਦੀ ਹੈ ਜੀ। ਮਤਲਬ ਤਿੰਨ ਸਾਲਾਂ ਤੋਂ ਲਗਾਤਾਰ ਇਹ ਜਿੱਥੇ ਆਪਾਂ ਖੜੇ ਆ ਇੱਥੇ ਪਾੜ ਟੁੱਟਿਆ ਹੋਇਆ ਗਰਮੀਆਂ ਨੂੰ, ਇਹਨਾਂ ਨੇ ਠੀਕ ਕੀਤਾ। ਉਸ ਤੋਂ ਬਾਅਦ ਇੱਧਰ ਲੀਕੇਜ ਹੁੰਦੀ ਰਹੀ ਹੈ, ਉੱਪਰ ਲੀਕ ਇਹਨਾਂ ਨੇ ਤਿੰਨ ਚਾਰ ਦਿਨਾਂ ਦੇ ਮੁਲਾਜ਼ਮਾਂ ਨੂੰ ਕਹਿੰਦੇ ਪਿਆ, ਪਰ ਇਹ ਕਹਿੰਦੇ ਵੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਦੇ ਕੇ ਨਾ ਲੋਕਾਂ ਦੇ ਜਰਾ ਪਾਣੀ ਪੂਣੀ ਲੱਗ ਜਾਏ ਪਹਿਲੇ ਤੇ ਫਿਰ ਇਹਦਾ ਕੰਮ ਕਰਨੇ ਆਗੇ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਆ ਵੀ ਸਰਕਾਰ ਅੱਗੇ ਸਾਡੀ ਇਹ ਗੁਜ਼ਾਰਿਸ਼ ਹੈ, ਮੰਗ ਹੈ ਕਿ ਸਰਕਾਰ ਇਸ ਨਹਿਰ ਨੂੰ ਦੁਬਾਰਾ ਇਹਦੀ ਰਿਪੇਅਰ ਕਰੇ ਠੀਕ ਢੰਗ ਦੇ ਨਾਲ, ਤਾਂ ਕਿ ਇਹ ਲੋਕਾਂ ਦਾ ਨੁਕਸਾਨ ਨਾ ਹੋਵੇ। ਵੀ ਬਹੁਤ ਮਿਹਨਤ ਦੇ ਨਾਲ ਕਣਕ ਜਿਹੜੀ ਲਾਈ ਜਾਂਦੀ ਹੈ।
ਜਿਹੜੀ ਨਹਿਰ ਹੈ, ਕਿੰਨੀ ਕੁ ਜਗ੍ਹਾ ਤੋਂ ਤੁਸੀਂ ਅਹ, ਤੁਹਾਨੂੰ ਲੱਗਦਾ ਵੀ ਇਹ ਖਰਾਬ ਹੈ ਜਾਂ ਟੁੱਟੀ ਹੋਈ ਹੈ ਜਾਂ ਲੀਕ?
ਇਹ ਥਾਂ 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 ਤੋਂ ਜੀ। ਪਿੱਛੇ ਤੁਸੀਂ ਇਹਦਾ ਜਿਹੜਾ ਇਤਿਹਾਸ ਫੋਲ ਲਓ, ਇੱਧਰ ਰੋਲੀ ਪਿੰਡ, ਇੱਧਰ ਬਾਰ ਬਾਰ ਟੁੱਟਦੀ ਹੈ, ਇੱਥੇ ਟੁੱਟਦੀ ਹੈ, ਗਾਂਹ ਉੱਧਰ ਇਹ ਥੋੜਾ ਥੱਲੇ ਜਾਓ ਤਾਂ ਉੱਧਰ ਹੀ ਟੁੱਟਦੀ ਰਹਿੰਦੀ ਹੈ। ਮਤਲਬ ਥਾਂ ਥਾਂ ਟੁੱਟਦੀ ਰਹਿੰਦੀ ਹੈ ਨਹਿਰ।
ਇਹ ਨਹਿਰ ਦੀ ਰਿਪੇਅਰ।